ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਨਾ ਬੇਨਤੀ ਹੈ, ਜਿਹੜੇ ਮੇਰੇ ਆਮ ਆਦਮੀ ਪਾਰਟੀ ਵਾਲੇ ਮੇਰੇ ਭਰਾ, ਚਲੋ ਪਾਰਟੀ ਭਾਵੇਂ ਤੁਹਾਡੀ ਦੂਜੀ ਜੇ, ਵਿਚਾਰਧਾਰਾ ਤਾਂ ਚਲੋ ਵੱਖਰਾ ਵਾ, ਪਰ ਤੁਸੀਂ ਮੇਰੇ ਭਰਾ ਜੇ। ਬੇਨਤੀ ਆ ਵੀ ਇੱਕ ਨਾ ਮੈਨੂੰ ਟੀਕਾ ਕੇਜਰੀਵਾਲ ਸਾਹਿਬ ਦੇ ਕੋਲੋਂ ਜ਼ਰੂਰ ਦਵਾਓ, ਜਿਹੜਾ ਨਾ ਉਹਨਾਂ ਨੇ ਉਹ ਦਿੱਲੀ 'ਚ ਨਹੀਂ ਬਣਾਇਆ, ਜਿਹਦੇ ਨਾਲ ਉਹ ਬਾਹ ਦੂਜਾ ਜਿਹੜਾ ਨਾੜ ਹੁੰਦਾ ਵਾ ਕਣਕ ਦਾ ਜਾਂ ਪਰਾਲੀ ਦਾ, ਜਿਹੜਾ ਝੋਨੇ ਦੀ ਪਰਾਲੀ ਹੁੰਦੀ ਆ, ਉਹ ਗਲ ਗੁਲ ਜਾਂਦੀ ਉਹਦੇ ਵਿੱਚ ਵਿੱਚ ਹੀ। ਅਤੇ ਸੋ ਬੇਨਤੀ ਹੈ ਕਿ ਆਹ ਵੇਖੋ ਹੁਣ ਇਹਨਾਂ ਬੂਟੇ ਬੜੇ ਖਰਾਬ ਹੋਣੇ ਆ ਅਤੇ ਅੱਗੇ ਬਾਸਮਤੀ ਤੇ ਲੇਟ ਹੋ ਗਈ ਆ। ਸੋ ਮੈਂ ਬੇਨਤੀ ਹੈ ਕਿ ਇੱਕ ਟੀਕਾ ਭਾਵੇਂ ਮੈਨੂੰ ਦਵਾਓ, ਦਵਾਓ ਜ਼ਰੂਰ ਹੈ। ਮੈਂ ਜਾ ਕੇ ਦਿੱਲੀਓਂ ਲੈ ਆਉਂਗਾ, ਭਾਵੇਂ ਇੱਕ ਟੀਕਾ ਹੀ ਦਵਾ ਦਵਾ ਗਾਲ ਦਈਏ, ਮੁੜ ਕੇ ਬਾਅਦ ਵਿੱਚ ਕੰਮ। ਸੋ ਬੇਨਤੀ ਮੇਰੇ ਭਰਾਵਾਂ ਨੂੰ ਹੈ ਕਿ ਮੈਨੂੰ ਕੀ ਕਹਿਣਾ ਕੇਜਰੀਵਾਲ ਸਾਹਿਬ ਨੂੰ, ਅਤੇ ਜੇ ਕਿਤੇ ਪਿਆ ਲਿਆ ਹੈਗਾ ਇੱਕ ਟੀਕਾ ਅਤੇ ਜਾਂ ਇੱਥੇ ਪੰਜਾਬ 'ਚ ਕਿਸੇ ਦੇ ਕੋਲ ਹੈਗਾ ਵਾ, ਦਵਾਓ ਮੇਰੇ ਭਰਾ, ਠੀਕ ਆ। ਕਿਉਂਕਿ ਆਹ ਵੇਖੋ ਜੀ, ਬਹੁਤ ਜ਼ਿਆਦਾ ਕੰਮ ਖਰਾਬ ਹੋਣ ਦਿਆ ਵਾ, ਕਿਉਂਕਿ ਇਹਨੇ ਤੇ ਸਾਰੀ ਮਾਰੀ ਜਾਂਦੀ, ਹਵਾ ਹੁਵਾ ਆ ਜਾਂਦੀ ਅਤੇ ਬੂਟੇ ਮਰ ਜਾਂਦੇ ਇਹਦੇ ਨਾਲ। ਸੋ ਬੇਨਤੀ ਹੈ ਮੇਰੇ ਭਰਾਵਾਂ ਨੂੰ, ਇੱਕ ਟੀਕਾ ਸਾਨੂੰ ਜ਼ਰੂਰ ਦਵਾਓ ਜੀ, ਜਿਹੜਾ ਉਹ ਬਣਾਇਆ ਸੀ ਦਿੱਲੀ ਦੇ ਵਿੱਚ, ਜਿਹਨਾਂ ਪਰਾਲੀ ਗਲਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।